ਆ। ਪਰ ਅੱਜ ਸੱਚੀ ਮੈਂ ਤੁਹਾਨੂੰ ਕਹਿੰਦੀ, ਜਦੋਂ ਮੈਂ ਬੁੱਕ ਆਫ ਰੈਵਲੇਸ਼ਨ ਪੜ੍ਹ ਰਹੀ ਸੀ, ਉਹਦਾ ਸਿਕਸਥ ਚੈਪਟਰ ਮੈਨੂੰ ਲੱਗਦਾ ਕਿ ਬਾਈਬਲ ਦਾ ਸਭ ਤੋਂ ਹੈਵੀਐਸਟ ਚੈਪਟਰ ਆ, ਸਭ ਤੋਂ ਭਾਰਾ ਅਧਿਆਇ ਜਿਹੜਾ ਆ ਉਹ ਉਹੀ ਆ। ਔਰ ਇੰਨਾ ਨੇੜੇ ਨਜ਼ਰ ਆ ਰਿਹਾ ਸੀਗਾ ਉਹ ਸਾਰਾ ਕੁਝ ਹੁੰਦਾ, ਇੰਨਾ ਜ਼ਿਆਦਾ ਨੇੜੇ ਕਿ ਉਹ ਸਾਰੀਆਂ ਚੀਜ਼ਾਂ ਸ਼ੁਰੂ ਹੋ ਚੁੱਕੀਆਂ ਆ ਔਰ ਉਹ ਐਨ ਆਪਣਾ ਰੂਪ ਜਿਹੜਾ ਆ ਉਹ ਧਾਰ ਰਹੀਆਂ ਆ। ਇੱਕ ਹੁੰਦਾ ਕਿ ਜਦੋਂ ਬੱਚੇ ਛੋਟੇ ਹੁੰਦੇ ਨਾ, ਉਹਨਾਂ ਨੂੰ ਇੱਕ ਡਰਾਇੰਗ ਦਿੱਤੀ ਜਾਂਦੀ ਜਿਹਦੇ ਤੇ ਡਾਟ ਡਾਟਸ ਲਾਏ ਗਏ ਹੁੰਦੇ ਜਾਂ ਉਹਦੇ ਤੇ ਵਨ ਟੂ ਥ੍ਰੀ ਲਿਖਿਆ ਹੁੰਦਾ, ਤੇ ਉਹ ਜਦੋਂ ਤੁਸੀਂ ਇੱਕ ਡਾਟ ਤੋਂ ਦੂਜੇ ਡਾਟ ਤੱਕ ਲੈ ਕੇ ਜਾਂਦੇ ਆ, ਜਦ ਤੱਕ ਲੀਕ ਨਹੀਂ ਉਹਦੇ ਤੇ ਮਾਰਦੇ, ਉਦੋਂ ਤੱਕ ਤੁਹਾਨੂੰ ਉਹਦੀ ਪਿਕਚਰ ਜਿਹੜੀ ਆ ਕਲੀਅਰ ਨਹੀਂ ਹੁੰਦੀ ਕਿ ਉਹ ਕੀ ਫੋਟੋ ਆ। ਪਰ ਜਦੋਂ ਤੁਸੀਂ ਇੱਕ ਬਿੰਦੂ ਤੋਂ ਦੂਜੇ ਬਿੰਦੂ ਤੱਕ ਉਹਨੂੰ ਜੋੜਦੇ ਜਾਂਦੇ ਆ, ਤਾਂ ਐਂਡ ਤੱਕ ਜਦੋਂ ਬਣ ਜਾਂਦਾ ਤੇ ਫਿਰ ਤੁਹਾਨੂੰ ਨਜ਼ਰ ਆਉਂਦਾ ਕਿ ਉਹ ਅਸਲ ਵਿੱਚ ਸੀਨ ਕੀ ਆ ਜਾਂ ਉਹ ਕਿਹੜੀ ਚੀਜ਼ ਦੀ ਤਸਵੀਰ ਆ। ਤਾਂ ਇਹ ਜਿਹੜਾ ਸਿਕਸਥ ਚੈਪਟਰ ਆ ਨਾ, ਹੁਣ ਉਹਦੇ ਬਿੰਦੂ ਬਿੰਦੂ ਜੁੜ ਗਏ ਆ ਸਾਰੇ ਦੇ ਸਾਰੇ, ਤਾਂ ਉਹ ਤਸਵੀਰ ਨਜ਼ਰ ਆਉਣੀ ਸ਼ੁਰੂ ਹੋ ਗਈ ਆ। ਬਹੁਤ ਥੋੜੇ ਬਿੰਦੂ ਰਹਿ ਗਏ ਆਪਸ ਵਿੱਚ ਜੁੜਨ ਨੂੰ। ਔਰ ਸੱਚੀ ਮੈਂ ਤੁਹਾਨੂੰ ਕਹਿੰਨੀ ਆ, ਤੌਬਾ ਕਰ ਲਓ, ਬਹੁਤ ਥੋੜਾ ਸਮਾਂ ਰਹਿ ਗਿਆ ਆ ਸੰਸਾਰ ਦੇ ਉੱਤੇ ਕਿਰਪਾ ਦਾ ਜਿਹੜਾ ਸਮਾਂ ਆ। ਇਹਦੇ ਬਾਅਦ ਚ ਕਿਰਪਾ ਚੱਕ ਲਈ ਜਾਣੀ ਆ, ਇਹਦੇ ਬਾਅਦ ਚ ਕਿਰਪਾ ਲੱਭਣੀ ਨਹੀਂ ਆ, ਲੱਭਿਆਂ ਵੀ ਨਹੀਂ ਲੱਭਣੀ, ਰੋਇਆਂ ਵੀ ਨਹੀਂ ਲੱਭਣੀ। ਪਰ ਹੁਣ ਸਾਡੇ ਕੋਲੇ ਟਾਈਮ ਆ ਵੀ ਅਸੀਂ ਪ੍ਰਭੂ ਜੀ ਦੇ ਤਰਲੇ ਮਿੰਨਤਾਂ ਕਰ ਲਈਏ, ਅੱਜ ਅਸੀਂ ਤੌਬਾ ਕਰ ਲਈਏ ਤਾਂ ਹੀ ਅਸੀਂ ਬਚਾਏ ਜਾ ਸਕਦੇ, ਨਹੀਂ ਤੇ।